ਅਬ ਮੈਂ ਸ਼ੂਗਰ ਦੀ ਗੱਲ ਕਰਦਾ, ਅਗਰ ਤੁਹਾਨੂੰ ਪਿਸ਼ਾਬ ਬਾਰ-ਬਾਰ ਆ ਰਿਹਾ, ਭੁੱਖ ਜ਼ਿਆਦਾ ਲੱਗ ਰਹੀ, ਵਜਨ ਘਟਦਾ ਪਿਆ ਤੁਹਾਡਾ, ਪੈਰਾਂ 'ਚ ਸੁੰਨਪਨ ਆ ਰਿਹਾ ਤੁਹਾਨੂੰ, ਪਲੀਜ਼ ਆਪਣੀ ਸ਼ੂਗਰ ਤਿੰਨ ਮਹੀਨੇ ਵਾਲੀ ਟੈਸਟ ਕਰਾਓ।
ਨਹੀਂ, ਤੁਸੀਂ ਪਲੇਟਫਾਰਮ ਤੇ ਕਹਿ ਰਹੇ ਹੋ ਕਿ ਤੁਹਾਨੂੰ ਬਿਲਕੁਲ ਫ੍ਰੀ ਮੈਡੀਸਨ ਦੇਵਾਂਗਾ। ਤੁਸੀਂ ਦੱਸੋ ਦਰਸ਼ਕਾਂ ਨੂੰ ਕਿਸ ਬਿਹਾਫ ਤੇ ਕਹਿ ਰਹੇ ਹੋ?
ਉਹਦਾ ਹੀ ਤੁਹਾਨੂੰ ਠੱਗਿਆ ਜਾ ਰਿਹਾ। ਮੈਂ ਨਹੀਂ ਕਹਿੰਦਾ, ਮੈਂ ਡਿਸਪਲੇ ਕਰੂੰਗਾ ਇਸ ਵੀਡੀਓ ਦੇ ਵਿੱਚ। ਦੇਖੋ ਜੀ, ਇਹ ਸਰਕਾਰ ਦਾ ਐਡਾ ਵੱਡਾ ਵਨ ਆਫ ਦਾ ਵਧੀਆ ਜਿਹੜਾ ਨਿਊਜ਼ਪੇਪਰ ਹੈ, ਉਹਦੇ ਵਿੱਚ ਐਡਾ ਵੱਡਾ ਆਰਟੀਕਲ ਛਪਿਆ ਹੋਇਆ ਹੈ। ਅਸੀਂ ਸਭ ਦੇ ਸਾਹਮਣੇ ਦਵਾਈਆਂ ਬਣਾਉਂਦੇ ਹਾਂ।
ਜੀ।
ਮੇਰੇ Canada, U S A, New Zealand, Australia ਬੰਦੇ ਬੈਠੇ, ਅਸੀਂ ਵੀਡੀਓ ਕਾਲ ਲਾਉਂਦੇ ਹਾਂ। ਉੱਥੇ ਇੱਕ ਚਾਲੀ ਸਾਲ ਦੀ ਔਰਤ ਨੂੰ ਕੈਂਸਰ ਡਿਟੈਕਟ ਹੋਇਆ, ਸਿਰਫ ਉਹਦੇ ਪੀਲੀਆ ਹੋਇਆ ਸੀ, ਹਸਪਤਾਲ ਗਈ, ਉਹਦਾ ਆਪਰੇਸ਼ਨ ਕਰ ਦਿੱਤਾ ਗਿਆ। ਵੱਡੇ ਹਸਪਤਾਲ ਗਈ, ਉਹ ਠੀਕ ਨਹੀਂ ਹੋ ਰਹੀ ਸੀ, ਪੇਟ 'ਚ ਪਾਣੀ ਭਰ ਗਿਆ। ਵੱਡੇ ਹਸਪਤਾਲ ਜਾ ਕੇ ਪਤਾ ਲੱਗਾ ਕਿ ਉਹਨੂੰ ਕੈਂਸਰ ਹੈ। ਕਈਆਂ ਦੇ ਪੈਰਾਂ ਦੇ ਜ਼ਖਮ ਭਰਦੇ ਨਹੀਂ ਪਏ, ਉਹਨਾਂ ਨੂੰ ਤੁਸੀਂ ਇੰਦੂਕਾਂਤਮ ਕਸ਼ਾਇਮ ਦੇ ਦਿਓ, ਉਹਨਾਂ ਨੂੰ ਤੁਸੀਂ ਬਸੰਤ ਕੁਸੁਮਾਕਰ ਦੇ ਦਿਓ, ਉਹਨਾਂ ਨੂੰ ਕਰੂਅਲ ਕੈਪਸੂਲ ਆਉਂਦੇ ਨੇ, ਖਵਾਓ, ਕਿੱਦਾਂ ਨਹੀਂ ਫਰਕ ਪੈਂਦਾ ਭਾਜੀ।
ਆਪਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀਗੀ, ਦਸ ਕੁ ਸਾਲ ਹੋਏ ਸੀਗੇ, ਸੋਲਵ ਹੋ ਗਈ ਆਪਣੀ।
ਅੱਛਾ ਜੀ।
ਆਰਾਮ ਆ ਹੁਣ।
ਕਈਆਂ ਬੰਦਿਆਂ ਨੂੰ ਮਰਦਾਨਾ ਕਮਜ਼ੋਰੀ ਆ ਜਾਂਦੀ ਹੈ, ਬਸੰਤ ਕੁਸੁਮਾਕਰ ਰਸ ਦੇ ਦਿਓ, ਉਹਨਾਂ ਨੂੰ ਤੁਸੀਂ ਸਿੱਧ ਮਕਰ ਦਾ ਖਵਾ ਦਿਓ, ਉਹਨਾਂ ਨੂੰ ਤੁਸੀਂ ਕਾਮ ਚੂੜਾਮਣੀ ਰਸ ਦੇ ਦਿਓ, ਵੀਰ ਸਤੰਭਕ ਵਟੀ ਦੇ ਦਿਓ, ਕਿੱਦਾਂ ਨਹੀਂ ਬੰਦਾ ਬੈਟਰ ਹੁੰਦਾ। ਅਗਰ ਪੌੜੀਆਂ ਚੜਨ ਤੇ ਸਾਹ ਚੜਦਾ ਪਿਆ ਨਾ, ਪਲੀਜ਼ ਆਪਣਾ ਈਕੋ ਤੇ ਆਪਣਾ ਲਿਪਿਡ ਪ੍ਰੋਫਾਈਲ, ਜਿਹਨੂੰ ਖੂਨ ਦੀ ਚਰਬੀ ਕਹਿੰਦੇ, ਟੈਸਟ ਕਰਾਓ। ਜੇ ਤੁਹਾਡੇ ਪੇਟ 'ਚ ਗੈਸ ਬਣਦੀ ਪਈ ਹੈ, ਤੇਜ਼ਾਬ ਬਣਦਾ ਪਿਆ ਵੈ, ਤੁਹਾਨੂੰ ਪੇਟ 'ਚ ਭਾਰੀਪਨ ਮਹਿਸੂਸ ਹੋ ਰਿਹਾ ਵੈ, ਤੁਹਾਨੂੰ ਕਬਜ਼ ਰਹਿ ਰਹੀ ਹੈ, ਤੁਹਾਨੂੰ ਪੇਟ 'ਚ ਕਦੀ ਇੱਥੇ ਦਰਦ, ਕਦੀ ਇੱਥੇ ਦਰਦ ਰਹਿ ਰਿਹਾ ਵੈ, ਸੁਸਤੀ ਰਹਿ ਰਹੀ ਹੈ, ਪਲੀਜ਼ ਆਪਣਾ ਐਲ ਐਫ ਟੀ ਤੇ ਪੇਟ ਦਾ ਸਕੈਨ ਜਰੂਰ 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 ਕਰਾਓ।
ਸ਼ੂਗਰ ਦੀ ਪ੍ਰੋਬਲਮ ਆ ਸਰ।
ਸ਼ੂਗਰ ਦੀ।
ਹਾਂ।
ਪਹਿਲਾਂ ਵੀ ਇੱਥੇ ਆਏ ਹੋ ਤੁਸੀਂ?
ਨਹੀਂ, ਮੈਂ ਫਸਟ ਟਾਈਮ ਆਇਆ ਸਰ। ਮੈਂ ਐਡ ਕਾਫੀ ਦੇਖੀ ਹੈ ਸਰ ਦੀ। ਇੱਕ ਸਾਡੇ ਮਾਛੀਵਾੜੇ ਤੋਂ ਹੋਰ ਬੰਦੇ ਸੀਗੇ, ਉਹ ਮੈਡੀਸਨ ਲੈ ਕੇ ਗਏ ਸੀ ਤੇ ਉਹਨਾਂ ਨੂੰ ਕਾਫੀ ਫਰਕ ਆ, ਠੀਕ ਨੇ ਜਾਨੀ।
ਅੱਛਾ ਜੀ। ਅੱਛਾ ਜੀ।
ਕੋਈ ਅੰਗਰੇਜ਼ੀ ਦਵਾਈ ਐਸੀ ਨਹੀਂ ਜਿਹੜੀ ਗੁਰਦੇ ਖਰਾਬ ਕਰਦੀ, ਉਹ ਵੀ ਕੁਆਲੀਫਾਈਡ ਡਾਕਟਰ ਨਾਲ ਲਿਖੀ ਹੋਈ ਹੋਵੇ। ਹਾਂ, ਤੁਸੀਂ ਕੋਈ ਜੋੜਾਂ ਦੇ ਦਰਦਾਂ ਦੀ ਦਵਾਈਆਂ ਤਹਿ ਜ਼ਿੰਦਗੀ ਬਿਨਾਂ ਡਾਕਟਰ ਦੀ ਸਲਾਹ ਤੋਂ ਖਾਈ ਜਾ ਰਹੇ ਹੋ, ਫਿਰ ਤੁਹਾਡੇ ਗੁਰਦੇ ਡੈਫੀਨਿਟਲੀ ਕੰਪਰੋਮਾਈਜ਼ ਹੋਣਗੇ।
ਕਿੱਦਾਂ ਲੱਗਾ ਡਾਕਟਰ ਸਾਹਿਬ ਨੂੰ ਮਿਲ ਕੇ?
ਬਹੁਤ ਵਧੀਆ ਲੱਗਿਆ ਸਰ। ਜਿੱਦਾਂ ਦੇਖਦੇ ਸੀ ਆਨਲਾਈਨ, ਉਦਾਂ ਹੀ ਸਾਰਾ ਕੁਝ ਉਦਾਂ ਹੀ ਆ ਸਰ।
ਜਿਹੜੀ ਘਟੀਆ ਕੁਆਲਿਟੀ ਦੀ ਭਸਮਾਂ ਨੇ ਨਾ, ਉਹ ਵੀ ਗੁਰਦੇ ਖਰਾਬ ਕਰਦੀਆਂ ਨੇ। ਜਿਹੜੀ ਗੰਦੀਆਂ ਜੜੀ ਬੂਟੀਆਂ ਨੇ, ਜਿਹਨੂੰ ਉੱਲੀਆਂ ਲੱਗੀਆਂ ਨੇ, ਜਿਹੜੀਆਂ ਸੜੀਆਂ ਹੋਈਆਂ ਨੇ, ਜਿਨ੍ਹਾਂ ਨੂੰ ਸਿਉਂਕ ਲੱਗੀ ਹੋਈ ਹੈ, ਉਹ ਵੀ ਤੁਹਾਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਸੋ ਕੁਆਲੀਫਾਈਡ ਡਾਕਟਰ ਕੋਲ ਜਾਓ। ਤੁਸੀਂ ਹੱਕਦਾਰ ਹੋ ਕਿ ਹਰ ਚੀਜ਼ ਤੁਹਾਡੀ ਅੱਖਾਂ ਦੇ ਸਾਹਮਣੇ ਬਣਾਈ ਜਾਵੇ, ਕਿਉਂਕਿ ਖਾਣੀ ਤੁਸੀਂ ਹੈ।
ਜੀ।
जी, काफ़ी डॉक्टर से करवाएं, लेकिन मुझे कोई असर नहीं हुआ। फिर डॉक्टर साहब के पास
इधर इधर के बारे में कहाँ से पता लगा?
फेसबुक से पता लगा, जैसे हम देखे, मुझे अच्छा लगा, फिर डॉक्टर साहब के पास अभी आए हैं।
अच्छा, तो कैसा लगा आपसे बात करके उनको?
डॉक्टर साहब से बात करके तो मुझे सही लगा है, अच्छा लगा है कि ठीक हो जाएंगे, कोई दिक्कत नहीं है।
ਸਾਡੇ ਹਸਪਤਾਲ ਦੇ ਵਿੱਚ ਅਸੀਂ ਸਾਰੀ ਦਵਾਈ ਮਰੀਜ਼ ਦੇ ਅੱਖਾਂ ਦੇ ਸਾਹਮਣੇ ਬਣਾਉਂਦੇ ਹਾਂ।
ਜੀ।
ਅਸੀਂ ਬੜਾ ਤਜਰਬਾ ਕੀਤਾ, ਅਸੀਂ ਅੰਗਰੇਜ਼ੀ ਵੀ ਦਿੰਦੇ, ਦੇਸੀ ਵੀ ਦਿੰਦੇ ਹਾਂ।
ਅੰਗਰੇਜ਼ੀ ਨਾਲ ਉਹਦਾ ਖੂਨ ਦੀ ਚਰਬੀ ਘਟਾਉਂਦੇ ਹਾਂ ਅਸੀਂ, ਅੰਗਰੇਜ਼ੀ ਨਾਲ ਸ਼ੂਗਰ ਕੰਟਰੋਲ ਕਰਦੇ ਹਾਂ ਅਸੀਂ ਉਹਦੀ। ਉਹਨੂੰ ਟੀਕਾ ਲੱਗਣਾ ਟੀਕਾ ਲਗਾਉਂਦੇ ਆ, ਗੋਲੀ ਲੱਗਣੀ ਗੋਲੀ ਲਾਉਂਦੇ ਆ, ਜਿਹੜੀ ਵੀ ਗੋਲੀਆਂ ਲੱਗਣੀ ਉਹ ਲਾਉਂਦੇ ਆ, ਉਹਦੇ ਮਲਟੀਵਿਟਾਮਿਨ ਲੈਵਲਸ ਪੂਰੇ ਕਰਦੇ ਆ, ਉਹਨੂੰ ਤਾਕਤਵਰ ਕਰਦੇ ਆ ਤਾਂ ਕਿ ਸ਼ੂਗਰ ਹੈਗੀ ਹੈ ਬਟ ਉਹਨੂੰ ਸ਼ੂਗਰ ਨਾ ਸੂਰ ਨਾ ਲੱਗੇ, ਸ਼ੂਗਰ ਨੂੰ ਕਮਜ਼ੋਰ ਨਾ ਕਰੇ, ਸ਼ੂਗਰ ਨੂੰ ਹਰਾਏ ਨਾ। ਸ਼ੂਗਰ ਤੋਂ ਕਿੱਦਾਂ ਜਿੱਤਣਾ ਵੈ, ਅਸੀਂ ਭਾਜੀ ਚੌਦਾਂ ਸਾਲ ਦੀ ਪੜ੍ਹਾਈ ਦੇ ਵਿੱਚ, ਤਜਰਬੇ ਦੇ ਵਿੱਚ ਆਹ ਚੀਜ਼ ਸਮਝ ਚੁੱਕੇ।
ਨਹੀਂ।
ਜਿਹਦਾ ਮੋਟਾਪਾ ਵੇ ਉਹਨੂੰ ਫੈਟੀ ਲੀਵਰ ਹੋਣਾ ਹੀ ਹੋਣਾ ਵੇ। ਤਿੰਨ ਬੰਦੇ ਤਾਂ ਮੇਰੇ ਕੋਲ ਹੀ ਸਿੱਖ ਕੇ ਵੈਦ ਬਣ ਗਏ। ਜਿਨ੍ਹਾਂ ਨੂੰ ਤਾਂ ਛੋਟੇ ਹੁੰਦੇ ਸ਼ੂਗਰ ਹੋ ਰਹੀ ਹੈ ਉਹਦੇ ਕਾਰਨ ਉਹਨਾਂ ਦੇ ਮਾਪੇ ਨੇ।
ਜੀ,
ਤੁਸੀਂ ਕਿਸੇ ਨੂੰ ਕਹਿ ਕੇ ਦੇਖੋ ਸਹੀ ਕਿ ਭਾਜੀ ਤੁਸੀਂ ਅੱਜ ਪੈਗ ਨਹੀਂ ਲਾਣਾ, ਉਹ ਤੁਹਾਡੇ ਖਾੜੇ ਪੈ ਜਾਊਗਾ ਕਿ ਡਾਕਟਰ ਹੀ ਛੱਡ ਦਿਓ ਯਾਰ, ਆਪਾਂ ਡਾਕਟਰ ਕੋਲ ਹੀ ਜਾਣਾ, ਆਪਾਂ ਪੈਗ ਜ਼ਰੂਰ ਲਾਉਣਾ ਹੈਗਾ। ਲੋਕੀ ਕਹਿੰਦੇ ਕਿ ਡਾਕਟਰ ਤੈਨੂੰ ਪੈਸੇ ਦੇਤੇ, ਪਰਹੇਜ਼ ਵੀ ਤੂੰ ਕਰ, ਖਾਣ ਪਾਨ ਤੇ ਵੀ ਤੂੰ ਲਿਮਿਟੇਸ਼ਨ ਲਾ, ਦਵਾਈਆਂ ਵੀ ਅਸੀਂ ਨਹੀਂ ਖਾਣੀਆਂ, ਕਿੱਦਾਂ ਠੀਕ ਕਰ ਦੋਗੇ ਤੁਸੀਂ?
ਜੀ,
ਹੁਣ ਇੱਕ ਸ਼ੂਗਰ ਦਾ ਮਰੀਜ਼ ਜਿਹਦੇ ਵਿਚਾਰੇ ਦਾ ਰਾਤ ਨੂੰ ਪੈਰਾਂ ਦਾ ਸੁੰਨਪਨ ਵੱਧ ਜਾਂਦਾ ਹੈ, ਪਾਈ ਪਾਈ ਜੁੱਤੀ ਦਾ ਪਤਾ ਨਹੀਂ ਲੱਗਦਾ, ਪੈਰਾਂ ਤੇ ਸੇਕ ਨਿਕਲਦਾ, ਪੈਰਾਂ ਤੇ ਦਰਦ ਹੁੰਦਾ।
ਨਹੀਂ ਪਤਾ ਲੱਗਦਾ,
ਮੈਂ ਭਾਜੀ ਸੱਚੀ ਕਹਿੰਦਾ, ਰੱਬ ਤੋਂ ਡਰ ਕੇ, ਉਸ ਮਾਲਕ ਹਾਜ਼ਰ ਨਾਜ਼ਰ ਨੂੰ ਡਰ ਕੇ ਬੋਲਦਾ ਪਿਆ, ਅਸੀਂ ਬਿਹਤਰ ਕਰ ਸਕਦੇ ਹਾਂ। ਖਾਓਗੇ ਤੇ ਕੱਲ ਨੂੰ ਗੰਦ ਵਾਲੀ ਬਿਮਾਰੀ ਹੋਊਗੀ ਕਿ ਨਹੀਂ ਹੋਊਗੀ?
ਦੋਸਤੋ, ਅਸੀਂ ਅਕਸਰ ਪੰਜਾਬੀ ਗੀਤ ਸੁਣਦੇ ਹਾਂ ਕਿ ਖੇਡ ਕਬੱਡੀ ਫੁਰਤੀ ਦਾ ਕੰਮ ਭਿੜਨਾ ਝੋਟੇ ਦਾ, ਮੈਂ ਕੁਸ਼ਤੀ ਦਾ ਦਾਰੀ ਪੱਕਾ ਸਾਧ ਲਗੋਟੇ ਦਾ, ਤੰਦਰੁਸਤੀ ਦਾ ਮੇਲਾ ਮੇਲਾ ਨਹੀਂ ਬਿਮਾਰਾਂ ਦਾ, ਮੇਲਣ ਬਣ ਕੇ ਦੇਖ ਮੇਲੜੇ ਮੇਲਾ ਯਾਰਾਂ ਦਾ। ਇਹ ਜ਼ਿੰਦਗੀ ਦਾ ਮੇਲਾ ਉਦੋਂ ਹੀ ਖੂਬਸੂਰਤ ਲੱਗਦਾ ਹੈ ਜਦ ਇਨਸਾਨ ਤੰਦਰੁਸਤ ਹੁੰਦਾ ਹੈ, ਔਰ ਇਸ ਤੰਦਰੁਸਤੀ ਨੂੰ ਮਾਣਨ ਲਈ ਬਿਮਾਰੀਆਂ ਤੋਂ ਦੂਰ ਰਹਿਣਾ ਵੀ ਜ਼ਰੂਰੀ ਹੈ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਇੱਕ ਇਹੋ ਜਿਹੇ ਡਾਕਟਰ ਦੇ ਨਾਲ ਜੋ ਯਤਨਸ਼ੀਲ ਨੇ ਲੋਕਾਂ ਨੂੰ ਇੱਕ ਬਿਹਤਰ ਜ਼ਿੰਦਗੀ ਦੇਣ ਲਈ। ਮੈਂ welcome ਕਰ ਰਿਹਾ ਹਾਂ ਡਾਕਟਰ ਈਸ਼ ਹੋਂਡਾ ਦਾ। ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਸਤਿ ਸ਼੍ਰੀ ਸਤਿ ਸ਼੍ਰੀ
ਡਾਕਟਰ ਸਾਹਿਬ, ਅੱਜ ਦੀ ਜਿਹੜੀ ਦੌੜ ਭੱਜ ਵਾਲੀ ਜ਼ਿੰਦਗੀ ਹੋ ਗਈ ਹੈ, ਲੋਕਾਂ ਕੋਲ ਟਾਈਮ ਨਹੀਂ ਹੈ, ਜ਼ਿਆਦਾ ਫਾਸਟ ਫੂਡ ਖਾ ਰਹੇ ਨੇ ਜਾਂ ਡਾਈਟ ਹਿੱਲ ਚੁੱਕੀ ਹੈ, ਔਰ ਸਭ ਤੋਂ ਵੱਡੀ ਨਾਮੁਰਾਦ ਬਿਮਾਰੀ ਲੋਕਾਂ ਨੂੰ ਤੰਗ ਕਰ ਰਹੀ ਹੈ ਸ਼ੂਗਰ। ਅੱਜ ਅਸੀਂ ਸ਼ੂਗਰ ਦੇ ਬਾਰੇ ਗੱਲ ਕਰਾਂਗੇ ਕਿ ਇਹ ਸ਼ੂਗਰ ਹੋ ਕਿਉਂ ਰਹੀ ਹੈ, ਔਰ ਅੱਜ ਛੋਟੀ ਵੱਡੀ ਮਿਡਲ ਏਜ ਹਰ ਇੱਕ ਉਮਰ ਦਾ ਬੱਚਾ, ਬਜ਼ੁਰਗ ਲਾ ਲਓ, ਜਵਾਨ ਲਾ ਲਓ, ਇਸ ਗੱਲ ਤੋਂ ਪੀੜਤ ਹੈ। ਕੀ ਕਾਰਨ ਨੇ?
ਜਿਨ੍ਹਾਂ ਨੂੰ ਤਾਂ ਛੋਟੇ ਹੁੰਦੇ ਸ਼ੂਗਰ ਹੋ ਰਹੀ ਹੈ ਉਹਦੇ ਕਾਰਨ ਉਹਨਾਂ ਦੇ ਮਾਪੇ ਨੇ।
ਜੀ, ਜੀ।
ਜੇ ਤੁਸੀਂ ਬਰਗਰ ਖਾਣਾ, ਪੀਜ਼ਾ ਖਾਣਾ, ਨੂਡਲ ਖਾਣਾ, ਮਨਚੂਰੀਅਨ ਖਾਣਾ, ਬੱਚੇ ਨੂੰ ਪਤਾ ਕਿੱਦਾਂ ਲੱਗਦਾ ਜੀ ਬਰਗਰ, ਨੂਡਲ, ਮਨਚੂਰੀਅਨ ਬਾਜ਼ਾਰ 'ਚ ਮਿਲਦੇ ਪਏ ਹੈ, ਦੋ ਸਾਲ ਦੇ, ਤਿੰਨ ਸਾਲ ਦੇ ਨਿਆਣੇ ਨੂੰ? ਕਿਉਂਕਿ ਤੁਸੀਂ ਖਾ ਰਹੇ ਹੋ, ਬੱਚਾ ਤੁਹਾਨੂੰ ਦੇਖ ਰਿਹਾ, ਇਸ ਕਰਕੇ ਤੁਸੀਂ ਇਹਨੂੰ ਟੇਸਟ ਕਰਾ ਰਹੇ ਹੋ, ਉਹਦੇ ਟੇਸਟ ਬਡ ਨੂੰ ਐਕਸੈਪਟ ਕਰ ਰਹੇ ਹੋ, ਖਾ ਰਿਹਾ।
ਜੀ ਜੀ, ਜੀ।
ਜ਼ਿੰਮੇਵਾਰ ਕੌਣ ਹੋਇਆ?
ਮਾਪਾ।
ਜੇ ਗੰਦ ਖਾਓਗੇ ਤਾਂ ਕੱਲ੍ਹ ਨੂੰ ਗੰਦ ਵਾਲੀ ਬਿਮਾਰੀ ਹੋਊਗੀ ਕਿ ਨਹੀਂ ਹੋਊਗੀ?
ਜੀ।
ਕਿਉਂਕਿ ਜਦੋਂ ਸਰੀਰ ਨੂੰ ਹਾਜ਼ਮਾ ਪ੍ਰਣਾਲੀ ਸਾਡੀ ਸਭ ਦੀ ਕਮਜ਼ੋਰ ਹੈ, ਇਮਿਊਨਿਟੀਆਂ ਸਾਡੀਆਂ ਸਭ ਦੀਆਂ ਕਮਜ਼ੋਰ ਨੇ, ਬਟ ਅਸੀਂ ਖਾ ਪੀ ਬਾਹਰ ਆ ਰਹੇ ਹਾਂ।
ਜੀ ਜੀ।
ਤੇ ਸੈਰ ਦੇ ਨਾਮ ਤੋਂ ਖੇਡਾਂ ਹੈਗੀਆਂ ਨੇ ਅੱਜ? ਅੱਜ ਦਾ ਬੱਚਾ ਖੇਡ ਰਿਹਾ?
ਤੁਸੀਂ ਖੇਡ ਰਹੇ ਹੋ, ਤੁਸੀਂ ਭੱਜ ਨੱਠ ਕਰ ਰਹੇ ਹੋ, ਤੁਸੀਂ ਸਾਰਾ ਦਿਨ ਐਕਟਿਵਾ ਤੇ ਉੱਠਦੇ ਹੋ, ਬਹਿ ਕੇ ਚੱਲ ਜਾਂਦੇ ਹੋ, ਸਾਰਾ ਦਿਨ ਫੋਨ ਸਕਰੋਲ ਕਰਦੇ ਹੋ, ਸਾਡੀ ਫਿਜ਼ੀਕਲ ਐਕਟੀਵਿਟੀ ਕਿੱਥੇ ਗਈ?
ਜੀ। ਜ਼ੀਰੋ ਹੋ ਚੁੱਕੀ ਹੈ।
ਸ਼ੂਗਰ ਉਹਨੂੰ ਹੁੰਦੀ ਹੈ ਜਿਹੜਾ ਜਿੰਨਾ ਖਾਇਆ ਓਨਾ ਪਚਾਇਆ, ਰੋਗ ਨੂੰ ਦੂਰ ਭਜਾਇਆ। ਜਦੋਂ ਤੁਹਾਡਾ ਜ਼ਿਆਦਾ ਖਾ ਲਿਆ, ਉਹਨੂੰ ਪਚਾਇਆ ਨਹੀਂ, ਤੇ ਸ਼ੂਗਰ ਤੁਹਾਨੂੰ ਹੋਣੀ ਹੋਣੀ ਹੈ। ਅੱਜ ਹੋ ਜਾਵੇ, ਕੱਲ ਹੋ ਜਾਵੇ, ਪਰਸੋਂ ਹੋ ਜਾਵੇ। ਪਹਿਲਾਂ ਫੈਟੀ ਲੀਵਰ ਹੋਊਗਾ ਜੀ, ਮੋਟਾਪਾ ਹੋਊਗਾ ਜੀ, ਫਿਰ ਸ਼ੂਗਰ ਹੋਊਗੀ ਹੋਊਗੀ।
ਜੀ।
ਤੇ ਜੇ ਸ਼ੂਗਰ ਤੋਂ ਤੁਸੀਂ ਬਚਣਾ ਹੋਵੇ ਤਾਂ ਤੁਹਾਨੂੰ ਭੱਜਣਾ ਪੈਣਾ, ਨੱਠਣਾ ਪੈਣਾ, ਸੈਰ ਕਰਨੀ ਪੈਣੀ, ਵਰਜਿਸ਼ ਕਰਨੀ ਪੈਣੀ ਹੈ, ਪਰਹੇਜ਼ ਕਰਨੀ ਪੈਣੀ ਹੈ।
ਜੀ।
ਤੁਸੀਂ ਹਸਪਤਾਲ ਚੱਲ ਜਾਓ, ਲਾਈਨਾਂ ਲੱਗੀਆਂ, ਬਿਮਾਰੀਆਂ ਭਰੀਆਂ ਪਈਆਂ।
ਜੀ।
ਤੁਸੀਂ ਸਾਡੇ ਲੁਧਿਆਣੇ ਹੀ ਚੱਲ ਜਾਓ, ਤੁਹਾਨੂੰ ਜਗ੍ਹਾ ਹੀ ਨਹੀਂ ਮਿਲਣੀ, ਭਾਵੇਂ ਇਤਵਾਰ ਹੀ ਹੈ। ਕਿਉਂ? ਕਿਉਂਕਿ ਸਾਡੇ ਖਾਣ ਪਾਣ ਵਧੀਆ ਨਹੀਂ, ਸਾਡੀ ਜੀਵਨ ਸ਼ੈਲੀ ਵਧੀਆ ਨਹੀਂ।
ਜੀ।
ਅਸੀਂ ਸਿਰਫ ਨੋਟ ਕਮਾਉਣ ਲੱਗੇ ਹੋਏ, ਕਿਉਂਕਿ ਨੋਟ ਕਮਾ ਕੇ ਅਸੀਂ ਐਂਡ 'ਚ ਡਾਕਟਰ ਨੂੰ ਦੇਣੇ ਆ ਨਾ। ਅਸੀਂ ਹਸਪਤਾਲ 'ਚ ਵੱਡੇ ਜਾ ਰਹੇ ਕਿ ਦਾਖਲ ਹੋਣਾ ਹੈ, ਤਾਂ ਕਿ ਅਸੀਂ ਬਾਊ ਜੀ ਤੁਸੀਂ ਸਾਡਾ ਤੁਸੀਂ ਬਚਾ ਲਓ, ਸਾਨੂੰ ਸਾਂਭ ਲਓ।
ਜੀ ਜੀ
ਕਿੱਦਾਂ ਸਾਂਭ ਲਓ ਜੀ? ਐਂਡ ਵਿੱਚ ਰੱਬ ਨੂੰ ਕਸੂਰਵਾਰ ਠਹਿਰਾਉਣਾ ਕਿ ਰੱਬਾ ਤੂੰ ਪਤਾ ਨਹੀਂ ਨਾਮੁਰਾਦ ਬਿਮਾਰੀ ਮੈਨੂੰ ਦੇਤੀ।
ਜੀ।
ਬਈ ਇਹ ਨਹੀਂ ਦੇਖਿਆ ਕਿ ਜਦੋਂ ਮੈਂ ਬਰਗਰ ਖਾ ਰਹੀ ਸੀ, ਨੂਡਲ ਖਾ ਰਹੀ ਸੀ, ਨੂਡਲ ਖਾ ਰਿਹਾ ਸੀ, ਮਨਚੂਰੀਅਨ ਖਾ ਰਿਹਾ ਸੀਗਾ, ਤਦ ਰੱਬ ਦੇਖਦਾ ਨਹੀਂ ਸੀਗਾ?
ਮਤਲਬ ਜੇ ਅਸੀਂ ਗੱਲ ਕਰੀਏ ਤਾਂ ਸਭ ਤੋਂ ਵੱਡੀ ਜਿਹੜੀ ਅਹਿਮ ਭੂਮਿਕਾ ਉਹ ਸਾਡੀ ਡਾਈਟ ਦੀ ਹੈ।
ਇੱਕ ਸੌ ਦਸ ਪਰਸੈਂਟ ਭਾਜੀ।
ਜੀ, ਇਸ ਤੋਂ ਅਵੋਇਡ ਕਿੱਦਾਂ ਕੀਤਾ ਜਾ ਸਕਦਾ ਇਹਨੂੰ?
ਭਾਜੀ, ਸਾਰੀ ਦੁਨੀਆ ਨੂੰ ਪਤਾ, ਜਦੋਂ ਤੁਸੀਂ ਕੁਝ ਖਾਂਦੇ ਹੋ ਨਾ, ਤੁਹਾਡਾ ਦਿਮਾਗ ਤੁਹਾਨੂੰ ਸਿਗਨਲ ਦਿੰਦਾ ਮੈਂ ਵਧੀਆ ਖਾ ਰਿਹਾ, ਮੈਂ ਮਾੜੀ ਚੀਜ਼ ਖਾ ਰਿਹਾ।
ਜੀ।
ਜੇ ਤੁਸੀਂ ਭੁੰਨੇ ਛੋਲੇ ਖਾ ਰਹੇ ਹੋ ਨਾ, ਤੁਹਾਡਾ ਸਰੀਰ ਤੁਹਾਨੂੰ ਦੱਸਦਾ ਤੂੰ ਵਧੀਆ ਖੁਰਾਕ ਖਾ ਰਿਹਾ।
ਜੀ।
ਜੇ ਤੁਸੀਂ ਫਰੂਟ ਖਾ ਰਹੇ ਹੋ ਨਾ ਵਧੀਆ ਕੁਆਂਟੀਟੀ ਦੇ ਵਿੱਚ, ਤੁਹਾਡਾ ਦਿਮਾਗ ਦੱਸਦਾ ਤੂੰ ਵਧੀਆ ਖੁਰਾਕ ਖਾ ਰਿਹਾ।
ਜੀ।
ਜਦੋਂ ਤੁਸੀਂ ਨੂਡਲ ਖਾਣ ਲੱਗਦੇ ਹੋ ਨਾ, ਤਦ ਤਾਂ ਸਵਾਦ ਆਹਾ ਹਾ ਚਲਾ ਗਿਆ ਅੰਦਰ, ਪਰ ਦਿਮਾਗ ਸਿਗਨਲ ਦਿੰਦਾ ਭਾੜਾ ਤੂੰ ਕਿਤੇ ਮਾੜੀ ਚੀਜ਼ ਤਾਂ ਨਹੀਂ ਖਾ ਰਿਹਾ।
ਇੱਕ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਫੈਟੀ ਲੀਵਰ ਦੀ, ਕਿਉਂਕਿ ਸ਼ੂਗਰ ਨਾਲ ਪੀੜਤ ਲੋਕਾਂ ਨੂੰ ਅਕਸਰ ਇਹ ਅੱਜ ਅ, ਅ, ਜਿੰਨੇ ਵੀ ਹਸਪੀਟਲ ਨੇ, ਚਾਹੇ ਉਹ ਜਲੰਧਰ ਹੈ ਚਾਹੇ ਲੁਧਿਆਣਾ ਹੈ, ਭਰੇ ਪਏ ਨੇ ਔਰ ਸਭ ਤੋਂ ਜ਼ਿਆਦਾ ਲੋਕ ਪੀੜਤ ਨੇ ਫੈਟੀ ਲੀਵਰ ਤੋਂ। ਕੀ ਕਾਰਨ ਮੰਨਦੇ ਹੋ ਸਭ ਤੋਂ ਜ਼ਿਆਦਾ ਫੈਟੀ ਲੀਵਰ ਦਾ?
ਭਾਜੀ ਭਾਜੀ ਜਿਹਦਾ ਮੋਟਾਪਾ ਵੇ ਉਹਨੂੰ ਫੈਟੀ ਲੀਵਰ ਹੋਣਾ ਹੀ ਹੋਣਾ ਵੇ।
ਜੀ।
ਅੱਜ ਹਰ ਚਾਰ ਚੋਂ ਤਿੰਨ ਬੰਦਿਆਂ ਨੂੰ ਫੈਟੀ ਲੀਵਰ ਹੈ।
ਜੀ।
ਲੋਕੀ ਫੈਟੀ ਲੀਵਰ ਨੂੰ ਕਹਿੰਦੇ ਕੋਈ ਗੱਲ ਨਹੀਂ, ਸਾਰੇ ਪੰਜਾਬੀਆਂ ਨੇ ਵੀ ਹੈ, ਪੈਗ ਵੀ ਲਾਈ ਜਾਂਦੇ ਆ, ਤਲਿਆ ਖਾਈ ਵੀ ਜਾਂਦੇ ਨੇ, ਤਲੀਆਂ ਫਲੀਆਂ ਮੈਦੇ ਤੋਂ ਬਣੀਆਂ ਚੀਜ਼ਾਂ ਵੀ ਖਾਈ ਜਾਂਦੇ ਨੇ, ਵਰਜਿਸ਼ ਦੇ ਨਾਮ ਤੋਂ ਕੁਝ ਵੀ ਨਹੀਂ। ਤੁਸੀਂ ਕਿਸੇ ਨੂੰ ਕਹਿ ਕੇ ਦੇਖੋ ਸਹੀ ਕਿ ਭਾਜੀ ਤੁਸੀਂ ਅੱਜ ਪੈਗ ਨਹੀਂ ਲਾਣਾ, ਉਹ ਤੁਹਾਡੇ ਖਾੜੇ ਪੈ ਜਾਊਗਾ ਕਿ ਡਾਕਟਰ ਹੀ ਛੱਡ ਦਿਓ ਯਾਰ, ਆਪਾਂ ਡਾਕਟਰ ਕੋਲ ਹੀ ਨਹੀਂ ਜਾਣਾ, ਆਪਾਂ ਪੈਗ ਜ਼ਰੂਰ ਲਾਉਣਾ ਹੈਗਾ।
ਜੀ।
ਫਿਰ ਮੈਂ ਮੰਨਦਾ ਯਾਰ, ਜੇ ਤੁਸੀਂ ਪੈਗ ਲਾਉਣਾ ਤਾਂ ਲਾ ਲਓ, ਕੋਈ ਦਿੱਕਤ ਨਹੀਂ ਹੈਗੀ, ਬਟ ਜੇ ਪੈਗ ਲਾਣਾ ਉਹਦੇ ਨਾਲ ਹਲਕੀ ਫੁਲਕੀ ਖੁਰਾਕ ਖਾ ਲਓ, ਤਲੀਆਂ ਚੀਜ਼ਾਂ ਨਾ ਖਾਓ, ਮੈਦੇ ਤੋਂ ਬਣੀਆਂ ਚੀਜ਼ਾਂ ਨਾ ਖਾਓ, ਭੁੰਨੇ ਛੋਲੇ ਖਾ ਲਓ, ਪੰਪਕਿਨ ਸੀਡਸ ਖਾ ਲਓ, ਸਨਫਲਾਵਰ ਸੀਡਸ ਖਾ ਲਓ, ਚਾਰੋਂ ਮਗਜ ਖਾ ਲਓ, ਥੋੜੇ ਜਿਹੇ ਬਦਾਮ ਖਾ ਲਓ, ਘਰ ਦੀ ਬਣੀ ਸਬਜ਼ੀ ਖਾ ਲਓ। ਕੋਈ ਜ਼ਰੂਰੀ ਆਪਾਂ ਪਰੌਂਠੇ ਰੋਟੀ ਖਾ ਕੇ ਹੀ ਸੌਣਾ? ਜਦ ਪਤਾ ਆਪਾਂ ਇੱਕ ਕੈਲਰੀ ਵਧਾ ਲਿੱਤੀ ਹੈ ਤੇ ਦੂਜੀ ਕੈਲਰੀ ਆਪਾਂ ਘਟਾ ਲਈਏ, ਆਪਣਾ ਆਪਣਾ ਬੈਲੈਂਸ ਹੋ ਗਿਆ। ਭਾਜੀ, ਜਿਹੜੇ ਡਰਿੰਕ ਕਰਦੇ, ਮੈਂ ਉਹਨਾਂ ਨੂੰ ਕਹਿਣਾ ਕਿ ਜੇ ਤੁਸੀਂ ਛੋਟੀ ਮੋਟੀ ਦਾਰੂ ਪੀਂਦਾ, ਮੈਨੂੰ ਕੋਈ ਉਹ ਮੈਟਰ ਨਹੀਂ ਕਰਦੀ, ਕਿਉਂਕਿ ਸਾਡੇ ਕੋਲ ਤਾਂ ਭਾਜੀ ਓਪੀਡੀ ਆਉਂਦੀ ਹੈ।
ਜੀ। ਜੀ।
ਨਾਲੇ ਮੈਂ ਭਾਜੀ ਖੁਦ ਸ਼ੂਗਰ ਤੋਂ ਚੌਦਾਂ ਸਾਲ ਤੋਂ ਗ੍ਰਸਤ ਹਾਂ।
ਜੀ।
ਮੈਂ ਜਦੋਂ ਵੀ ਮੌਤ ਮਰਨੀ, ਸ਼ੂਗਰ ਦੀ ਮੌਤ ਮਰਨੀ ਹੈ।
ਜੀ।
ਬਟ ਮੈਂ ਆਪਣੇ ਨੂੰ ਸਾਂਭਣ ਦੀ ਕੋਸ਼ਿਸ਼ ਕਰਦਾ, ਬਚਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਆਪਣੇ ਆਪ ਨੂੰ ਸ਼ੂਗਰ ਤੋਂ ਬਚਾ ਕੇ ਕਿੱਦਾਂ ਰੱਖ ਸਕਦਾ।
ਜੀ ਜੀ।
ਉਹੀ ਮੈਂ ਆਪਣੇ ਮਰੀਜ਼ਾਂ ਦੇ ਵਿੱਚ ਪ੍ਰੈਕਟਿਸ ਕਰਦਾ।
ਜੀ।
ਹੁਣ ਜਿਹੜਾ ਤਾਂ ਬੰਦਾ ਪਰਹੇਜ਼ ਕਰ ਗਿਆ, ਜਿਹੜਾ ਬੰਦਾ ਜੀਵਨ ਸ਼ੈਲੀ ਕਰ ਗਿਆ, ਜਿਹੜਾ ਬੰਦਾ ਐਕਸਰਸਾਈਜ਼ ਕਰ ਗਿਆ, ਭਾਵੇਂ ਡਰਿੰਕ ਕਰਦਾ ਕਿ ਨਹੀਂ ਕਰਦਾ, ਮੈਂ ਉਹਨੂੰ ਉਸ ਹਿਸਾਬ ਨਾਲ ਮੈਨੀਪੂਲੇਟ ਕਰ ਲੈਣਾ।
ਜੀ ਜੀ।
ਉਹਦਾ ਫੈਟੀ ਲੀਵਰ ਹੈ ਕਿ ਨਹੀਂ, ਉਸ ਹਿਸਾਬ ਨਾਲ ਮੈਨੀਪੂਲੇਟ ਕਰ ਲੈਣਾ।
ਜੀ।
ਉਹਨੂੰ ਖਾਣ ਪਾਣ, ਜੀਵਨ ਸ਼ੈਲੀ, ਦਵਾਈਆਂ ਗਾਈਡ ਕਰਦਾ।
ਜੀ।
ਬਟ ਲੋਕੀ ਕਹਿੰਦੇ ਕਿ ਡਾਕਟਰ ਤੈਨੂੰ ਪੈਸੇ ਦੇਤੇ, ਪਰਹੇਜ਼ ਵੀ ਤੂੰ ਕਰ, ਖਾਣ ਪਾਨ ਤੇ ਵੀ ਤੂੰ ਲਿਮਿਟੇਸ਼ਨ ਲਾ, ਦਵਾਈਆਂ ਵੀ ਅਸੀਂ ਨਹੀਂ ਖਾਣੀਆਂ, ਕਿੱਦਾਂ ਠੀਕ ਕਰ ਦੋਗੇ ਤੁਸੀਂ ਦੱਸੋ?
ਜੀ। ਔਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵੀ ਸ਼ੂਗਰ ਤੋਂ ਪੀੜਤ ਹੋ ਤੇ ਨਾਲ ਨਾਲ ਤੁਹਾਡਾ ਆਪਣਾ ਵੀ ਟ੍ਰੀਟਮੈਂਟ ਉਸੇ ਫਲੋ ਦੇ ਨਾਲ ਚੱਲ ਰਿਹਾ ਜਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਟ੍ਰੀਟ ਕਰ ਰਹੇ ਹੋ,
ਭਾਜੀ? ਉਹੀ ਤਾਂ ਐਕਸਪੀਰੀਅੰਸ ਅਸੀਂ ਲੋਕਾਂ ਨਾਲ ਸਾਂਝਾ ਕਰਦੇ ਪਏ ਹਾਂ।
ਕਿਉਂਕਿ ਲੋਕਾਂ ਦੇ ਨਾਲ ਅੱਜ ਦੀ ਜੋ ਡਾਕਟਰੀ ਮਾਰਕੀਟ ਹੋ ਚੁੱਕੀ ਹੈ ਨਾ, ਮੈਂ ਕਹਿਣਾ ਨਹੀਂ ਚਾਹੁੰਦਾ ਕਿਸੇ ਪਰਸਨਲੀ ਕਿਸੇ ਤੇ ਕੋਈ ਅਟੈਕ ਨਹੀਂ ਹੈਗਾ, ਪਰ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ, ਦਵਾਈਆਂ ਦੇ ਨਾਂ ਤੇ ਠੱਗਿਆ ਜਾ ਰਿਹਾ ਹੈ, ਆਯੁਰਵੇਦ ਦੇ ਨਾਂ ਤੇ ਠੱਗਿਆ ਜਾ ਰਿਹਾ ਹੈ।
ਭਾਜੀ ਮੈਂ ਇੱਕ ਕੁਆਲੀਫਾਈਡ ਡਾਕਟਰ ਹਾਂ, ਮੈਂ ਭਾਜੀ ਕੁਆਲੀਫਾਈਡ ਡਾਕਟਰ, ਮੈਂ ਬੀਐਮਐਸ ਕੀਤੀ ਹੈ, ਉਦੋਂ ਬਾਅਦ ਐਮਡੀ ਆਲਟਰਨੇਟਿਵ ਮੈਡੀਸਿਨ ਕੀਤੀ ਹੈ, ਆਪ ਸ਼ੂਗਰ ਦਾ ਮਰੀਜ਼ ਹਾਂ, ਸ਼ੂਗਰ ਦੀ ਦਵਾਈਆਂ ਬਾਰੇ ਪੂਰਾ ਗਿਆਨ ਹੈ ਮੈਨੂੰ, ਅੰਗਰੇਜ਼ੀ ਦੇਸੀ ਦੋਨਾਂ ਦਾ ਗਿਆਨ ਰੱਖਦਾ ਹਾਂ।
ਜੀ ਜੀ
ਤਿੰਨ ਬੰਦੇ ਤਾਂ ਮੇਰੇ ਕੋਲ ਹੀ ਸਿੱਖ ਕੇ ਵੈਦ ਬਣ ਗਏ, ਤਿੰਨ ਬੰਦੇ ਮੇਰੇ ਕੋਲ ਸਿੱਖ ਕੇ ਡਾਕਟਰ ਬਣ ਗਏ।
ਜੀ
ਕੀ ਕਰੋਗੇ ਤੁਸੀਂ ਤੁਸੀਂ ਇਹੋ ਜਿਹੇ ਬਾਜ਼ਾਰ ਦਾ, ਜਿਹਨੂੰ ਪਤਾ ਹੀ ਨਹੀਂ ਕਿ ਦੇਸੀ ਦਵਾਈਆਂ ਦਾ ਵੀ ਸਾਈਡ ਇਫੈਕਟ ਹੁੰਦਾ ਵਾ, ਜਿਨ੍ਹਾਂ ਨੇ ਦਵਾਈਆਂ ਚੱਕੀਆਂ ਅੱਖਾਂ ਬੰਦ ਕਰਕੇ ਚੱਕ ਕੇ ਪੇਲਤੀਆਂ।
ਜੀ ਬਿਲਕੁਲ। ਔਰ ਮੈਂ ਦੋਸਤਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਅਕਸਰ ਲੋਕ ਕਹਿੰਦੇ ਨੇ ਕਿ ਆਯੁਰਵੈਦਿਕ ਦਵਾਈ ਆ, ਇਹਦਾ ਕੋਈ ਨੁਕਸਾਨ ਨਹੀਂ। ਇਹ ਬਿਲਕੁਲ ਡਾਕਟਰ ਸਾਹਿਬ ਸੱਚ ਬੋਲ ਰਹੇ ਨੇ ਕਿ ਕਿਸੇ ਵੀ ਨੀਮ ਹਕੀਮ ਦੇ ਕੋਲ ਜਾਓਗੇ ਤਾਂ ਉਸ ਦਾ ਨੁਕਸਾਨ ਹੁੰਦਾ ਹੈ, ਹੁੰਦਾ ਹੈ, ਕਿਉਂਕਿ ਤੁਸੀਂ ਬਿਨਾਂ ਮਤਲਬ ਤੋਂ ਜਦੋਂ ਦਵਾਈਆਂ ਖਾ ਰਹੇ ਹੋ ਉਸ ਦਾ ਨੁਕਸਾਨ ਹੁੰਦਾ ਹੈ।
ਭਾਜੀ ਭਸਮਾ ਤੁਸੀਂ ਮਾੜੀ ਕੁਆਲਿਟੀ ਦੀ ਖਾ ਲਓ, ਵੈਸੇ ਗੁਰਦੇ ਖਰਾਬ ਹੋ ਜਾਂਦੇ ਭਾਜੀ, ਇਹ ਹਕੀਕਤ ਹੈ, ਝੂਠ ਨਹੀਂ।
ਜੀ
ਇੱਕ ਵੀਰ ਦਾ ਵੀਡੀਓ ਵੀ ਆਇਆ ਜਿਹਨੇ ਸਹੀ ਬੋਲੀਆਂ ਗੱਲਾਂ।
ਜੀ
ਭਾਜੀ ਜੇ ਤੁਸੀਂ ਕੁਆਲੀਫਾਈਡ ਡਾਕਟਰ ਹੋ, ਮਰੀਜ਼ ਤੋਂ ਚੰਗੇ ਪੈਸੇ ਲੈ ਰਹੇ ਹੋ, ਮਰੀਜ਼ ਵੀ ਤਾਂ ਡਿਜ਼ਰਵ ਕਰਦਾ ਨਾ, ਉਹ ਤਾਂ ਵਧੀਆ ਕੁਆਲਿਟੀ ਦਾ ਮਟੀਰੀਅਲ ਦਿਓ।
ਜੀ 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 ਜੀ
ਸਾਡੇ ਹਸਪਤਾਲ ਦੇ ਵਿੱਚ ਅਸੀਂ ਸਾਰੀ ਦਵਾਈ ਮਰੀਜ਼ ਦੇ ਅੱਖਾਂ ਦੇ ਸਾਹਮਣੇ ਬਣਾਉਂਦੇ ਹਾਂ।
ਜੀ
ਅਸੀਂ ਮੈਂ ਫਾਰਮੂਲੇਸ਼ਨ ਲਿਖ ਕੇ ਦਿੰਦਾ ਤੇ ਫਾਰਮੂਲਾ ਅਸੀਂ ਮਰੀਜ਼ ਦੇ ਅੱਖਾਂ ਦੇ ਸਾਹਮਣੇ ਬਣਾਉਂਦੇ ਹਾਂ।
ਜੀ ਬਿਲਕੁਲ।
ਭਾਜੀ ਚੰਗੀ, ਅੱਜ ਤੁਸੀਂ ਕਿਸੇ ਵਧੀਆ ਬ੍ਰਾਂਡ ਦੀ ਪੈਂਟ ਲੈਣ ਜਾਂਦੇ ਹੋ ਤੇ ਇੱਕ ਤੁਸੀਂ ਲੋਕਲ ਬ੍ਰਾਂਡ ਦੀ ਪੈਂਟ ਲੈ ਲੈਂਦੇ ਹੋ, ਕਿਹੜੀ ਬ੍ਰਾਂਡ ਦੀ ਵੈਲਿਊ ਜ਼ਿਆਦਾ ਹੁੰਦੀ ਹੈ, ਕਿਹੜੀ ਪੈਂਟ ਜ਼ਿਆਦਾ ਚਿਰ ਚੱਲਦੀ, ਦੱਸੋ ਮੈਨੂੰ
ਜੀ ਜੀ। ਬ੍ਰਾਂਡ ਤਾਂ ਹੁਣ ਮੈਂ ਇਸ ਬਾਰੇ ਨਹੀਂ ਕਹਿ ਸਕਦਾ, ਪਰ
ਭਾਜੀ। ਤੁਸੀਂ ਬ੍ਰਾਂਡ ਦਾ ਨਾਮ ਨਾ ਲਓ, ਬਟ ਤੁਸੀਂ ਵੀ ਜੇ ਬ੍ਰਾਂਡ ਦੀ ਪੈਂਟ ਪਾਉਂਦੇ ਹੋ ਤੁਹਾਨੂੰ ਪਤਾ ਨਾ ਤੁਹਾਨੂੰ ਹੰਡਾ ਹੰਡਾ ਅੱਕ ਜਾਣਾ, ਬਟ ਉਹ ਫਟਣੀ ਨਹੀਂ, ਬਟ ਉਹਨੂੰ ਦਿੱਕਤ ਨਹੀਂ ਆਉਣੀ।
ਬਿਲਕੁਲ ਬਿਲਕੁਲ ਉਸ ਦਾ ਫਰਕ ਹੁੰਦਾ ਹੈ, ਫਰਕ ਹੁੰਦਾ ਹੈ, ਬਿਲਕੁਲ ਬਿਲਕੁਲ
ਇਦਾਂ ਭਾਜੀ ਬ੍ਰਾਂਡ ਵੈਲਿਊ ਹਰ ਜਗ੍ਹਾ ਹੁੰਦੀ ਹੈ, ਵਧੀਆ ਕੁਆਲਿਟੀ ਹਰ ਜਗ੍ਹਾ ਹੁੰਦੀ ਹੈ।
ਹੁੰਦੀ ਹੈ।
ਤੁਸੀਂ ਵਧੀਆ ਕੁਆਲਿਟੀ ਦਾ ਪ੍ਰੋਡਕਟ ਬਣਾਓ, ਵਧੀਆ ਕੁਆਲਿਟੀ ਦੇ ਬੰਦੇ ਨੂੰ ਦਿਓ, ਭਾਜੀ ਕਦੀ ਸਾਈਡ ਇਫੈਕਟ ਨਹੀਂ ਆਉਂਦਾ, ਕਦੀ ਆਦਮੀ ਦਾ ਸਾਈਡ ਇਫੈਕਟ ਨਹੀਂ, ਬਟ ਡਾਕਟਰ ਦੀ ਮਰਜ਼ੀ ਤੋਂ ਬਿਨਾਂ ਨਹੀਂ ਖਾਣਾ।
ਜੀ ਜੀ ਜੀ
ਲੋਕੀ ਰੌਲਾ ਪਾਈ ਜਾਂਦੇ ਨੇ, ਫੋਨ ਚੱਕਿਆ ਆ ਹੋ ਗਿਆ। ਭਾਜੀ ਉਹਨਾਂ ਨੇ ਤਾਂ ਆਪਣੀ ਟੀਆਰਪੀ ਵਧਾਣੀ ਹੈ ਕਿ ਮੇਰੇ ਫਾਲੋਅਰ ਵੱਧ ਜਾਣ, ਮੈਨੂੰ ਫਾਲੋਅਰ ਦੇ ਕੇ ਪੈਸੇ ਆ ਜਾਣ, ਉਹਨਾਂ ਦਾ ਤਾਂ ਆਹ ਕੰਮ ਹੈ। ਉਹ ਵਿਚਾਰੇ ਮੂਰਖ ਜਨਤਾ ਜਿਹੜੀ ਵਿਚਾਰੀ ਦੁੱਖਾਂ ਨਾਲ ਚੀਜ਼ਾਂ ਦਾ ਹਾਰੀ ਪਈ ਹੈ, ਕੋਈ ਗਠੀਆ ਤੋਂ ਹਾਰਿਆ, ਕੋਈ ਸ਼ੂਗਰ ਤੋਂ ਹਾਰਿਆ, ਕੋਈ ਕੈਂਸਰ ਨਾਲ ਮਰਿਆ ਪਿਆ, ਉਹ ਸੋਚਦਾ ਵਿਚਾਰਾ ਸ਼ਾਇਦ ਮੇਰੀ ਜ਼ਿੰਦਗੀ ਬਦਲ ਜਾਵੇ।
ਹਾਰੀ ਪਈ। ਦੋਸਤ
ਉਸ ਚੱਕਰ ਦੇ ਵਿੱਚ ਉਹਦਾ ਭਾਜੀ ਸੱਤਿਆਨਾਸ਼ ਹੋ ਰਿਹਾ।
ਦੋਸਤੋ ਇਸ ਗੱਲ ਨੂੰ ਬੜੀ ਬਰੀਕੀ ਨਾਲ ਲੈਣਾ ਹੈ। ਤੁਸੀਂ ਦੇਖ ਰਹੇ ਹੋ, ਸਮਝ ਰਹੇ ਹੋ, ਇਸ ਨੂੰ ਬਿਲਕੁਲ ਥੋਰਲੀ ਸਮਝੋ ਕਿ ਕੁਝ ਕੁ ਲੋਕ ਜਿਹੜੇ ਸਿਰਫ ਵਿਊਆਂ ਖਾਤਰ ਤੁਹਾਡੇ ਤੱਕ ਐਵੇਂ ਮੈਸੇਜ ਪਹੁੰਚਾਈ ਜਾ ਰਹੇ ਨੇ, ਇਹ ਚੰਗੇ ਨਹੀਂ, ਕਿਉਂਕਿ ਇੱਕ ਡਾਕਟਰ ਆਪਣੀ ਅੱਛੀ ਤਰ੍ਹਾਂ ਪੜ੍ਹਾਈ ਕਰਕੇ ਇਸ ਲੈਵਲ ਤੱਕ ਪਹੁੰਚਿਆ ਹੁੰਦਾ ਹੈ ਔਰ ਡਾਕਟਰ ਨਾਲ ਕੰਸਲਟ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਡਾਕਟਰ ਸਾਹਿਬ
ਉਹ ਭਾਜੀ ਐਵੇਂ ਲੋਕਾਂ ਨੇ ਕਲੌਂਜੀ ਖਵਾਈ ਜਾਂਦੇ, ਕਲੌਂਜੀ ਦੀ ਤਸੀਰ ਗਰਮ ਹੁੰਦੀ ਹੈ, ਲੋਕਾਂ ਨੂੰ ਬਵਾਸੀਰ ਹੁੰਦੀ ਹੈ, ਬਵਾਸੀਰ ਲੈ ਕੇ ਸਾਡੇ ਕੋਲ ਪਹੁੰਚ ਜਾਂਦੇ।
ਜੀ ਜੀ, ਕਿਉਂਕਿ ਤਸਵੀਰਾਂ ਦੀ ਲੋਕਾਂ ਨੂੰ ਸਮਝ ਨਹੀਂ ਆ।
ਤਸੀਰ ਭਾਜੀ ਬੜੀ ਵੱਡੀ ਚੀਜ਼ ਹੈ, ਹਰ ਬੰਦੇ ਨੂੰ ਪਤਾ ਕਿ ਮੈਨੂੰ ਰੋਟੀ ਖਾਂਦੇ ਜੇ ਪਸੀਨਾ ਆ ਰਿਹਾ, ਮੈਨੂੰ ਗੁੱਸਾ ਜਲਦੀ ਚੜ ਰਿਹਾ, ਮੈਨੂੰ ਤਾਪ ਜਲਦੀ ਚੜ ਰਿਹਾ, ਮੇਰਾ ਫੇਸ ਲਾਲ ਹੋ ਰਿਹਾ, ਮੇਰੇ ਪੈਰਾਂ ਤੋਂ ਸੇਕ ਲਿਆ, ਮੇਰੀ ਤਸੀਰ ਗਰਮ ਹੈ, ਮੈਨੂੰ ਗਰਮੀ ਪਈ ਹੋਈ ਹੈ।
ਜੀ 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 ਜੀ।
ਡਾਕਟਰ ਕੋਲ ਜਾਓ, ਡਾਕਟਰ ਨਵਾਂ ਚੈੱਕ ਕਰੂਗਾ। ਜਿੰਨੇ ਕੁਆਲੀਫਾਈਡ, ਜਿਹੜੇ ਡਿਗਰੀਆਂ ਹੋਲਡਰ ਨੇ ਜਾਂ ਜਿਨ੍ਹਾਂ ਨੇ ਪੜ੍ਹਾਈਆਂ ਕੀਤੀਆਂ।